ਗੁਰਦਾਸਪੁਰ ਪੁਲਿਸ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਿਆਂ ਇਹ ਕੈਟਾਗਰੀ ਦੇ ਖਤਰਨਾਕ ਗੈਂਗਸਟਰ ਗੁਰਸ਼ਰਨਪ੍ਰੀਤ ਸਿੰਘ ਨੂੰ ਉਸ ਦੇ ਤਿੰਨ ਸਾਥੀਆਂ ਸਮੇਤ ਨਾਕਾਬੰਦੀ ਦੌਰਾਨ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਕਾਰਵਾਈ ਬਬਰੀ ਬਾਈਪਾਸ ਨੇੜੇ ਕੀਤੀ ਗਈ ਜਿੱਥੇ ਇੱਕ ਕਾਰ ਦੀ ਜਾਂਚ ਦੌਰਾਨ ਉਹਨਾਂ ਨੂੰ ਰੋਕਿਆ ਗਿਆ। ਇਸ ਦੌਰਾਨ ਗੈਂਗਸਟਰਾਂ ਕੋਲੋਂ 2 ਪਿਸਤੌਲ, 2 ਮੈਗਜ਼ੀਨ ਅਤੇ ਇੱਕ ਹਾਈ-ਟੈਕ ਪਿਸਤੌਲ ਜੋ ਕਿ ਬਾਹਰ ਪਾਰ ਤੋਂ ਮੰਗਵਾਈ ਗਈ ਸੀ ਵੀ ਬਰਾਮਦ ਹੋਈ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਦੱਸਿਆ ਕਿ ਗੁਰਸ਼ਰਨਪ੍ਰੀਤ ਸਿੰਘ ਦੇ ਖਿਲਾਫ 25 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ ਅਤੇ ਇਹ ਅਮਰਸਰ ਵਿੱਚ ਵੀ ਦੋ ਕਤਲਾਂ ਦੀ ਵਾਰਦਾਤਾਂ ਵਿੱਚ ਸ਼ਾਮਲ ਰਿਹਾ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹ ਗੁਰਦਾਸਪੁਰ ਵਿੱਚ ਕਿਸ ਮਕਸਦ ਨਾਲ ਆਇਆ ਸੀ ਅਤੇ ਇੱਥੇ ਇਸ ਵੱਲੋਂ ਕਿਸ ਤਰ੍ਹਾਂ ਦੀ ਵੱਡੀ ਵਾਰਦਾਤ ਦੀ ਯੋਜਨਾ ਬਣਾਈ ਜਾ ਰਹੀ ਸੀ। SSP ਅਦਿੱਤਿਆ ਨੇ ਕਿਹਾ ਕਿ ਪੁਲਿਸ ਵੱਲੋਂ ਹੋਰ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਹੋਰ ਗੈਂਗਸਟਰਾਂ ਦੀ ਵੀ ਗ੍ਰਿਫਤਾਰੀ ਵੀ ਸੰਭਵ ਹੈ ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦੰਵੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਅ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਪੰਜਾਬ ਦੀ ਵੱਲੋਂ ਪ੍ਰਜਾਪ ਸਰਕਾਰ ਵੱਲੋਂ ਜਿਹੜੀ ਯੁੱਧ ਨਿਸ਼ਾਨਮਈ ਜਿਹੜੀ ਯੁੱਧ ਦੇ ਵਿਰੁੱਧ ਮੁਹਿੰਮ ਹੈਗੀ ਉਹਦੇ ਚ ਡੀਜੀਪੀ ਸਾਹਿਬ ਟਾਈਮ ਟੂ ਟਾਈਮ ਜਿਹੜੇ ਸਾਨੂੰ ਇਨਸਟਰਕਸ਼ਨ ਦੇ ਰਹੇ ਹੈਗੇ ਜੀ ਤੋਂ ਡੀਜੀਪੀ ਸਾਹਿਬ ਦਾ ਇਹਦਾ ਕਾਫੀ ਰੈਗੂਲਰ ਸੁਪਰਵਾਈਜ਼ਨ ਜਿਹੜਾ ਹੈਗਾ ਡੇ ਟੂ ਡੇ ਸੁਪਰਵਾਈਜ਼ ਕਰ ਰਹੇ ਹੈਗੇ ਉਹਨਾਂ ਦੇ ਵੱਲੋਂ ਜਿਹੜੀ ਹਦਾਇਤਾਂ ਮਿਲੀ ਹੈ ਉਹ ਅਸੀਂ ਡਾਊਨ ਦੀ ਲਾਈਨ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਵਾ ਰਹੇ ਹਾਂਗੇ। ਉਹਦੇ 'ਚ ਲਾਸਟ 3 ਮਹੀਨੇ ਦੇ ਵਿੱਚ ਜਦੋਂ ਸਟਾਰਟ ਹੋਇਆ ਉਦੋਂ ਵਿੱਚ ਅਸੀਂ 275 ਜਿਹੜੀ ਐਫ ਆਈ ਆਰ ਉਹ ਦਰਜ ਕਰ ਚੁੱਕੇ ਹੈਗੇ। ਇਹਦੇ 'ਚ 423 ਅਕਿਊਜ਼ਡ ਅਸੀਂ ਜਿਹੜੇ ਹੈਗੇ ਫੜੇ ਹੈਗੇ। ਅੱਜ 8 ਕਿਲੋ ਦੇ ਲਗਭਗ ਹੀਰੋਇਨ ਪਾਵਦ ਕੀਤੀ ਹੈਗੀ। ਜਿਹਦੇ 'ਚ ਇਸ ਤੋਂ ਇਲਾਵਾ 10 ਕਿਲੋ ਦੀ ਪੋਪੀ ਹੈਸ ਕਗੀ 4 ਕਿਲੋ ਇਹਦੇ 'ਚ ਓਪੀਐਮ ਬੀਐਸ ਵੀ ਫੜੀ ਹੈਗੀ। ਔਰ ਲਗਭਗ 8,24,000 ਰੁਪਏ ਅਸੀਂ ਜਿਹੜਾ ਹੈਗਾ ਡਰਗ ਵਾਲੀ ਅਜੈਸ਼ਨ ਰਿਕਵਰ ਕੀਤਾ ਹੈ ਇਸ ਤੋਂ ਇਲਾਵਾ ਜਿਹੜੇ ਅਸੀਂ ਲਗਭਗ 400 450 ਦੇ ਲਗਭਗ ਗਰੇ ਹੈਡੇ ਐਡਿਕਟ ਜਿਹੜੇ ਅਸੀਂ ਜਿਹੜੇ ਉਹ ਸੈਂਟਰਾਂ ਤੇ ਅਸੀਂ ਉਹਨਾਂ ਨੂੰ ਲੈ ਜਾ ਕੇ ਉਹਨਾਂ ਨੂੰ ਰਜਿਸਟਰ ਕਰਾਇਆ ਹੈਗਾ ਐਂ ਲਗਭਗ 250 ਦੇ ਲਗਭਗ ਜਿਹੜੇ ਡੀ ਐਡਿਕਸ਼ਨ ਸੈਂਟਰ ਚ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਲੈ ਜਾ ਕੇ ਅਸੀਂ ਉਹਨਾਂ ਨੂੰ ਜਿਹੜਾ ਰੀ ਐਡਿਕਟ ਕਰਵਾਏ ਹੈਗੇ ਪੁਲਿਸ ਇਹਦੇ ਚ ਡੇ ਟੂ ਡੇ ਬੇਸਿਸ ਤੇ ਜਿਹੜਾ ਕੰਮ ਕਰੀ ਹੈਗੀ ਇਸ ਮਹੀਨੇ ਦੇ ਵਿੱਚ ਇਸ ਮਹੀਨੇ ਦੇ ਵਿੱਚ ਲਗਭਗ 20 ਦਿਨਾਂ ਚੁਹੀ ਲਗਭਗ 60 ਦੇ ਲਗਭਗ ਅਸੀਂ ਆਪਈਆ ਦੜੀ ਹੈਗੀ ਐਡੀ ਪੀਐਸ ਤੇ ਦਰਜ ਕੀਤੀ ਹੈਗੀ ਅਦੇ 75 ਦੇ ਲਗਭਗ ਦਰੇ ਹੈਗੇ ਐਕਿਊਜ਼ ਅਸੀਂ ਜਿਹੜੇ ਹੈਗੇ ਅੜੇਗੇ ਤੁਹਾਨੂੰ ਇਸ ਦੇ ਬਾ ਇਸ ਤੋਂ ਇਲਾਵਾ ਆ ਵੀ ਦੱਸਣਾ ਚਾਹੁੰਦੇ ਆ ਕਿ ਇਹਦੇ ਚ ਅਸੀਂ ਜਿਹੜੀ ਹੈਗੀ ਪ੍ਰੋਪਰਟੀ ਫੀਸ ਹੈ ਲਗੋ ਦੋ ਕੋਰ ਦੀ ਜਿਹੜੀ ਪ੍ਰੋਪਰਟੀ ਹੈ ਉਹ ਵੀ ਅਸੀਂ ਜਿਹੜੀ ਹੈਗੀ ਅ ਬਰਦਸਪੁਰ ਪੁਲਿਸ ਵੱਲੋਂ ਫੀਚ ਕੀਤੀ ਗਈ ਹੈਗੀ ਸਾਡਾ ਜਿਹੜਾ ਹੈਗਾ ਨਸ਼ਾ ਦੇ ਵਿਰੁੱਧ ਜਿਹੜੀ ਜੰਗ ਹੈਗੀ ਇਹਦੇ ਜੇ ਵਕ ਵਕ ਜਿਹੜੀ ਆਪਰੇਸ਼ਨ ਸਾਡੇ ਚੱਲਦੇ ਹੈਗੇ ਐਂਡ ਅ ਅੱਗੇ ਵੀ ਅਸੀਂ ਇਸੇ ਸਪੀਡ ਨਾਲ ਜਿਹੜਾ ਹੈਗਾ ਇਦਨਾਂ ਸ਼ਬਦ ਉਹਦੇ ਵਿੱਚ ਅਸੀਂ ਪੂਰਾ ਪਾਰਟਿਸਪੀਕੇਸ਼ਨ ਅਸੀਂ ਕੋਤਸਪੁਰ ਪੁਲਿਸ ਵੱਲੋਂ ਕਰਾਂਗੇ ਸਰ ਬਾਰਡਰ ਦੇ ਉੱਪਰ ਜਿਹੜੀ ਇਹ ਕਿੰਨੀ ਕਾਮਯਾਬੀ ਮਿਲੀਆਂ ਬਾਰਡਰ ਤੇ ਲਾ ਕੇ ਦੇਖੋ ਜੀ ਬਾਰਡਰ ਤੇ ਵਿੱਚ ਅਗਰ ਲਾਸਟ 3 ਮਹੀਨੇ ਦੀ ਗੱਲ ਕਰੀਏ ਤਾਂ ਕਾਫੀ ਅਸੀਂ ਰਿਕਵਰੀ ਕੀਤੀ ਹੈਗੀ ਉਹ ਤੁਸੀਂ ਤੁਹਾਨੂੰ ਪਤਾ ਹੈਗਾ ਕਿ ਲਗਭਗ 2 ਕਿਲੋ ਦੇ ਲਗਭਗ ਇਹਨਾਂ ਅਸੀਂ ਬਾਰਡਰ ਦੇ ਵਿੱਚ ਦਰਾੰਗਲਾ ਤੋਂ ਅਸੀਂ ਫੜੀ ਸੀਗੀ ਉਹਦੇ ਅਲਾਵਾ ਦੋ ਦੋ ਉਹਦੇ ਚ ਪਿਸਟਲ ਵੀ ਸੀ ਅਲੋਂਗ ਵਿਦ ਜਿਹੜਾ ਰਾਉਂਡਸ ਅਸੀਂ ਫੜੇ ਸੀਗੇ ਇਸ ਤੋਂ ਇਲਾਵਾ ਬੈਰਾਮਪੁਰ ਦੇ ਵਿੱਚ ਵੀ ਲਗਭਗ 1/2 ਕਿਲੋ ਹੀਰੋਇਨ ਦੀ ਜੜੀ ਰਿਕਵਰੀ ਹੋਈ ਸੀ 1/2 ਕਿਲੋ ਹੀਰੋਇਨ ਦੀ ਰਿਕਵਰੀ ਕਲਾਨੌਰ ਦੇ ਵਿੱਚ ਵੀ ਹੋਈ ਸੀ ਇਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪੁਲਿਸ ਸਟੇਸ਼ਨ ਦੇ ਵਿੱਚ ਗਿਵਨ ਸ਼ਦਰ ਦੇ ਵਿੱਚ ਵੀ ਅਸੀਂ ਜਿਹੜੀ ਕਮਰਸ਼ੀਅਲ ਕੁਆਂਟੀਟੀ ਦੀ ਤੋਹ ਦੇ ਕੀਤੀ ਹੈ ਅਸੀਂ ਲਗਾਤਾਰ ਜਿਹੜੇ ਹੈਗੇ ਇਹਨਾਂ ਤੇ ਸਾਡਾ ਜਿਹੜਾ ਹੈਗਾ ਆਪਰੇਸ਼ਨ ਹੈਗਾ ਉਹ ਚੱਲ ਰਿਹਾ ਹੈਗਾ ਅ ਤੇ ਤੁਹਾਨੂੰ ਇਸ ਵਾਰ ਵੀ ਦੱਸਣਾ ਚਾਹਾਂਗੇ ਕਿ ਸਾਡੇ ਜਿਹੜੇ ਤਿੰਨ ਮੋਡਿਊਲ ਹੈਗੇ ਉਹ ਡੋਨ ਨਾਲ ਵੀ ਰਿਲੇਟਡ ਜਿਹੜੇ ਕਿ ਡੋਨ ਦੇ ਨਾਲ ਐਰੋਨ ਮੰਗਾਉਂਦੇ ਸੀਗੇ ਉਹ ਵੀ ਅਸੀਂ ਜਿਹੜੇ ਹੈਗੇ ਇਹਨਾਂ ਤੇ ਐਸੀ ਜਿਹੜੀ ਕਵਰੀਆਂ ਤੇ ਵਿੱਚ ਅਸੀਂ ਬਸਟ ਕੀਤੇ ਹਨ ਜੀ